ਕੋਲ ਦੋ ਟਰਾਲੀਆਂ ਜੀ ਵੀਡੀਓ ਦੇ ਵਿੱਚ ਜੀ, ਆਪਣੇ ਨਾਲੋਂ ਘੱਟ ਰੇਟ ਤੇ ਕੋਈ trolley ਨਹੀਂ ਦੇ ਸਕਦਾ ਜੀ।
ਹਾਂਜੀ।
ਇਹੋ ਜਿਹੀ ਕੁਆਲਿਟੀ 'ਚ ਘੱਟ ਰੇਟ 'ਚ ਦੇ ਦੂਗਾ ਜੀ ਤੁਹਾਨੂੰ, ਉਹ ਵਜਨ 'ਚ ਹਲਕੀ ਹੋਊਗੀ, ਚਾਦਰ ਮਾੜੀ ਲੱਗੀ ਹੋਊਗੀ ਜੀ।
ਅੱਛਾ,
ਇਹੋ ਜਿਹੀ ਕੁਆਲਿਟੀ 'ਚ ਘੱਟ ਰੇਟ 'ਚ ਤੁਹਾਨੂੰ trolley ਕੋਈ ਦੇ ਨਹੀਂ ਸਕਦਾ।
ਬਹੁਤ ਸੋਹਣਾ ਇਹਦਾ ਡਿਜ਼ਾਈਨ ਲਾਇਆ ਨਾ, ਆਹ ਕੂੜੇ ਵਗੈਰਾ, ਜਾਲੀਆਂ ਜੂਲੀਆਂ, ਤੇ ਬਾਕੀ ਰੰਗ ਜਿੰਨਾ ਵੀ ਸ਼ੌਂਕ ਨਾਲ ਕਰਾਉਣਾ ਮਿੱਤਰੋ ਤੁਸੀਂ ਕਰਾ ਸਕਦੇ ਹੋ।
ਹਾਂਜੀ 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 ਹਾਂਜੀ।
ਤੇ ਜਿਵੇਂ ਆਣਾ ਉੱਤੇ ਹੁਣ ਦਾਣੇ ਹੈ ਨਾ, ਮਸ਼ੀਨ ਦੇ ਉੱਤੇ ਚੜ੍ਹਨਾ ਚੁੜਨਾ, ਉੱਤੋਂ ਆ ਪੌੜੀ ਵਗੈਰਾ ਲੱਗੀ ਆ, ਤਾਂ ਬੜੀਆਂ ਸ਼ੌਂਕ ਨਾਲ ਰੀਝਾਂ ਨਾਲ ਟਰਾਲੀਆਂ ਬਣਾਈਆਂ ਨਾ।
ਇਹ trolley ਜੀ ਰਾਜਸਥਾਨ 'ਚ ਚੱਲਦੀ ਹੈ ਜੀ, ਵਿਚਾਲੇ ਤਿੰਨ ਸਰਗਿਆਂ ਵਾਲੀ ਜੀ ਇਹ।
ਅੱਛਾ ਜੀ,
ਇਹਨੂੰ ਰਾਜਸਥਾਨ ਦੇ ਮਤਲਬ ਗਾਹਕ ਬਹੁਤ ਪਸੰਦ ਕਰਦੇ ਜੀ ਆਹ trolley ਨੂੰ। ਇਹਦੇ ਤਿੰਨ ਸਰਗੇ ਪਾਏ ਜਾਂਦੇ ਆ ਵਿਚਾਲੇ ਜੀ।
ਅੱਛਾ ਅੱਛਾ ਜੀ, ਠੀਕ ਹੈ। ਮੰਨ ਲਓ ਜਿਹੜਾ ਉਹ ਰੱਖਿਆ ਉਹ ਤੂੜੀ ਵਾਲੀ trolley ਵਾਸਤੇ ਹੀ ਰੱਖਿਆ ਹੈ।
ਆਹ ਤੂੜੀ ਵਾਲੀ trolley ਵਾਸਤੇ ਰੱਖਿਆ ਜੀ, ਜੇ ਕਿਸੇ ਮੰਨ ਲਾ ਕਿਸਾਨ ਨੇ ਤੂੜੀ ਵਾਲੀ trolley ਦੇ ਵੀ ਕੰਮ ਲੈਣਾ ਉਹ ਵੀ ਦਿਓ।
ਮਿੱਤਰੋ ਅੱਜ ਤੁਹਾਨੂੰ ਦੋ ਟਰਾਲੀਆਂ ਦਿਖਾਉਣੇ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਨਵੀਆਂ ਲੋਕ ਟਰਾਲੀਆਂ ਤੇ ਜਾਇਜ਼ ਰੇਟਾਂ ਦੇ ਵਿੱਚ ਹੀ ਮਾਲਕ ਕਹਿੰਦੇ ਅਸੀਂ ਦੇ ਦਾਂਗੇ। ਬਾਕੀ ਗੱਲਬਾਤ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਜੀ, ਪਿੰਡ ਦਾ ਨਾਮ?
ਨਾਮ ਗੁਰਸੰਤ ਸਿੰਘ ਜੀ, ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਤਾਂ ਬਾਈ ਅੱਜ ਦੋ ਟਰਾਲੀਆਂ ਸੇਲ ਕਰਨੀਆਂ।
ਹਾਂਜੀ, ਦੋ ਟਰਾਲੀਆਂ ਸੇਲ ਕਰਨੀਆਂ,
ਅੱਛਾ ਅੱਛਾ ਜੀ, ਤਾਂ ਦੇਣੀਆਂ ਬਈ ਚੰਗੇ ਰੇਟ ਦੇ ਵਿੱਚ ਆ।
ਜਮਾਂ ਜਾਇਜ਼ ਰੇਟ 'ਤੇ ਦੇਵਾਂਗੇ ਜੀ, ਐਦੂ ਘੱਟ ਕੋਈ ਨਹੀਂ ਦੇ ਸਕਦਾ ਰੇਟ ਤੋਂ ਘੱਟ।
ਤੁਹਾਡਾ ਕਹਿਣਾ ਵੀ ਤੁਹਾਡੇ ਨਾਲੋਂ ਟਰਾਲੀਆਂ ਦੇ ਵਿੱਚ ਕੋਈ ਘੱਟ ਰੇਟ ਦੇ ਨਹੀਂ ਸਕਦਾ।
ਨਹੀਂ ਨਹੀਂ ਨਹੀਂ, ਕੋਈ ਘੱਟ ਨਹੀਂ, ਕੁਆਲਿਟੀ ਵਧੀਆ ਹੋਊਗੀ ਜੀ, ਰੇਟ ਘੱਟ ਹੋਊਗਾ।
ਅੱਛਾ, ਚਲੋ ਫਿਰ ਵੇਖਦੇ ਆ ਮਿੱਤਰੋ, ਆਪਾਂ ਕਰ ਲੈਂਦੇ ਆ ਸਾਰੀ ਜਾਣਕਾਰੀ। ਤਾਂ ਬਈ ਪਹਿਲੀ trolley ਇਹ ਦਿਖਾ ਦਿਓਗੇ ਡਿਟੇਲ ਜਾਂ ਉਹ ਦੂਜੀ ਬਾਰੇ ਦੇਣੀ ਆ?
ਇਹਦੀ ਦੇ ਦਿੰਦੇ।
ਇਹਦੇ ਬਾਰੇ। ਠੀਕ ਹੈ ਜੀ। ਤਾਂ ਬਈ ਕੀ ਕੰਡੀਸ਼ਨ ਪਈ ਹੈ trolley ਦੀ?
trolley ਵੀ ਬਿਲਕੁਲ ਨਵੀਂ trolley ਹੈ ਜੀ, ਦੋ ਹਜ਼ਾਰ ਪੱਚੀ ਮਾਡਲ ਹੈ ਜੀ।
ਅੱਛਾ, ਦੋ ਹਜ਼ਾਰ ਪੱਚੀ ਮਾਡਲ ਹੈ।
ਚਾਰ ਚੁਫੇਰੇ ਜਾਲੀ ਵਾਲਾ ਬੈੱਡ ਲੱਗਿਆ ਜੀ, ਨਾਲੇ ਅੱਗੇ ਅੱਗੇ ਲੱਗੀ ਜਾਲੀ ਜੀ, ਨਾਲੇ ਪਿੱਛੇ ਲੱਗੀ ਹੈ, ਚਾਰ ਚੁਫੇਰੇ ਜਾਲੀ ਲੱਗੀ ਹੋਈ ਹੈ ਇਹਦੇ।
ਅੱਛਾ ਜੀ, ਅੱਛਾ ਜੀ, ਚਾਰ ਸਪਰੇ।
ਹਾਂਜੀ,
ਅੱਛਾ ਜੀ, ਕੰਡੀਸ਼ਨ ਦਿਖਾਓ ਜੀ ਪਹਿਲਾਂ ਤਾਂ। ਪੰਪ ਕਿਹੜਾ ਲੱਗਿਆ, ਕਿੰਨੇ ਕੁ ਟਨ ਵਾਲਾ ਵਜਨ ਦਾ?
ਪੰਪ ਜੀ ਪੰਦਰਾਂ ਟਨ ਦਾ ਲੱਗਿਆ ਜੀ।
ਪੰਦਰਾਂ ਟਨ ਦਾ ਹੈਵੀ ਵਾਲਾ ਹੈ ਨਾ।
ਹਾਂਜੀ
ਦੇਖ ਸਕਦੇ ਹੋ ਮਿੱਤਰੋ, ਦੇ ਤਾਂ ਚਾਦਰ ਹਜੇ ਬਿਲਕੁਲ ਹਜੇ ਰੰਗ ਵੀ ਨਹੀਂ ਉਤਰਿਆ ਨਾ, ਪਰ ਹੈ ਹੀ ਪੱਚੀ ਮਾਡਲ, ਲੱਗੀ ਨਹੀਂ।
ਹਾਂਜੀ, ਜਮਾਂ ਨਵੀਂ ਹੈ ਜੀ, ਹਜੇ ਲੱਗੀ ਨਹੀਂ trolley, ਜਮਾਂ ਲੱਗ ਗਈ।
ਠੀਕ ਹੈ ਜੀ। ਤਾਂ ਟਾਇਰ ਕਿਹੜੀ ਕੰਪਨੀ ਦੇ ਜੀ?
ਚਾਰ ਇੰਚ ਟਾਇਰ ਜੀ ਇਹ ਆਪਣੇ ਐਮ ਆਰ ਐਫ ਕੰਪਨੀ ਦੇ ਆ ਜੀ। ਇਹ ਚਾਲੀ ਕੇ ਪਿੱਛੇ ਟਾਇਰ ਹੁੰਦੇ ਆ, ਇਹਨਾਂ ਦੇ ਵਿੱਚ ਕਿੱਲ ਮੇਖ ਦਾ ਨਿਸ਼ਾਨ ਹੋਊਗਾ ਟਾਇਰਾਂ ਦੇ, ਇਹ ਆਪਾਂ ਦੱਸ ਕੇ ਦੇਵਾਂਗੇ ਗਾਹਕ ਨੂੰ।
ਅੱਛਾ ਜੀ, ਵੀ ਇਹ ਗੱਲ ਹੈ ਨਹੀਂ ਵੀ
ਨਹੀਂ, ਬੇਦਾਗ ਨਹੀਂ ਹੁੰਦੇ ਜੀ ਇਹ, ਇਹਨਾਂ ਦੇ ਕਿੱਲ ਮੇਖ ਦਾ ਨਿਸ਼ਾਨ ਹੁੰਦਾ ਟਾਇਰਾਂ 'ਚ।
ਉਸ ਹਿਸਾਬ ਨਾਲ ਫਿਰ ਬਜਟ ਵੀ ਘੱਟ ਬਣੂਗਾ।
ਹਾਂ, ਦੱਸ ਕੇ ਦੇਵਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ,
ਇਹ ਟਾਇਰ ਜੇ ਲਵਾਉਣੇ ਆ ਕਿਸੇ ਨੇ, ਆਪਾਂ ਟਾਇਰ ਕੱਟ ਵੀ ਲਵਾਂਗੇ ਵਿੱਚੋਂ ਆਪਾਂ।
ਠੀਕ ਹੈ। ਤਾਂ ਲੰਬਾਈ ਚ ਉਚਾਈ ਚ ਕਿੰਨੀ ਹੈ ਜੀ?
ਇਹ ਗਿਆਰਾਂ ਫੁੱਟ ਲੰਮੀ ਆ ਜੀ ਤੇ ਛੇ ਫੁੱਟ ਚੌੜੀ ਤੇ ਸਵਾ ਦੋ ਫੁੱਟ ਉੱਚੀ ਆ ਜੀ।
ਸਵਾ ਦੋ ਫੁੱਟ ਉੱਚੀ ਆ।
ਹਾਂਜੀ,
ਠੀਕ ਹੈ ਜੀ। ਤਾਂ ਜਾਲੀ ਸਮੇਤ ਹੈ ਹਨਾ।
ਜਾਲੀ ਸਮੇਤ ਜੀ।
ਠੀਕ ਹੈ ਜੀ। ਤਾਂ ਡਾਲਾ ਕਿੱਧਰ ਨੂੰ ਖੁੱਲਦਾ ਜੀ ਇਹਦਾ?
ਡਾਲਾ ਦੋਨੇ ਸਾਈਡ ਖੁੱਲਦਾ ਜੀ।
ਦੋਨੇ। ਬਾਕੀ ਤੁਹਾਡੇ ਸਾਹਮਣੇ ਹੈ ਜੀ ਜਿੰਨੀ ਕੰਡੀਸ਼ਨ ਹੈ। ਤਾਂ ਲੰਬਾਈ ਚੜਾਈ ਕਿੰਨੀ ਸੀ?
ਗਿਆਰਾਂ ਫੁੱਟ ਲੰਬਾਈ ਆ ਜੀ, ਛੇ ਫੁੱਟ ਚੌੜਾਈ ਆ, ਸਵਾ ਦੋ ਫੁੱਟ ਉੱਚੀ ਆ, ਤਿੰਨ ਫੁੱਟ ਦਾ ਬਿੱਟ ਲੱਗਿਆ ਜੀ ਉੱਪਰ।
ਠੀਕ ਹੈ ਜੀ। ਤਾਂ ਤਿੰਨ ਫੁੱਟ ਆਹ ਬੈੱਡ ਲੱਗਿਆ।
ਹਾਂਜੀ, ਇਹ ਜੀ ਸਵਾ ਪੰਜ ਫੁੱਟ ਦੇ ਆਸ-ਪਾਸ ਹੋ ਗਈ ਸਾਰੀ ਜੀ।
ਕਿੰਨੀ ਹੋ ਗਈ ਟੋਟਲੀ? ਸਵਾ ਪੰਜ ਫੁੱਟ ਦੇ।
ਹਾਂਜੀ
ਠੀਕ ਹੈ। ਤਾਂ ਫਿਰ ਬਈ ਹੁਣ ਗੱਲ ਕਰਦੇ ਹਾਂ ਰੇਟ ਦੀ। ਤੁਸੀਂ ਕਿਹਾ ਸੀ ਨਾ ਵੀ ਅਸੀਂ ਵੀ ਸਭ ਨਾਲੋਂ ਘੱਟ ਰੇਟ ਦੇ ਵਿੱਚ ਦਿੰਨੇ ਆ, ਤੁਹਾਡੇ ਨਾਲੋਂ ਘੱਟ ਕੋਈ ਟਰਾਲੀਆਂ ਰੇਟ ਦੇ ਵਿੱਚ ਦੇ ਨਹੀਂ ਸਕਦਾ, ਉਹ ਵੀ ਚੰਗੇ ਰੇਟ ਤੇ ਜਾਇਜ਼ ਸਾਫ਼ ਟਰਾਲੀਆਂ।
ਹਾਂਜੀ ਹਾਂਜੀ।
ਤਾਂ ਫਿਰ ਬਈ ਰੇਟ ਦੱਸੋ ਇਸ trolley ਦਾ,
ਰੇਟ ਆਪਣਾ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਕੀਮਤ ਹੈ ਜੀ ਇਹ trolley ਦੀ।
ਇਸ trolley ਦੀ ਇੱਕ ਚਾਲੀ।
ਹਾਂਜੀ,
ਤਾਂ ਫਿਰ ਉਹ ਵੀ ਛੱਡੀ ਹੈ ਵੀ ਮਾਨਤਾਨ ਵਾਲੀ।
ਮਾਨਤਾਨ ਕਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਉਹਨੂੰ ਆਪਾਂ ਇਹ trolley ਇੱਕ ਲੱਖ ਤੇ ਇਕੱਤੀ ਹਜ਼ਾਰ ਰੁਪਏ ਦੇ ਦਾਂਗੇ ਜੀ।
ਅੱਛਾ ਜੀ, ਮੰਨ ਕੇ ਚਲੋ ਨੌ ਹਜ਼ਾਰ ਰੁਪਏ ਡਿਸਕਾਊਂਟ ਕਰ ਦਿਓ।
ਨੌ ਹਜ਼ਾਰ ਰੁਪਏ ਡਿਸਕਾਊਂਟ, ਇੱਕ ਲੱਖ ਤੇ ਇਕੱਤੀ ਹਜ਼ਾਰ ਰੁਪਏ trolley ਦੇ ਦਾਂਗੇ ਜੀ।
ਤੇ ਗਾਹਕ ਆਪਦਾ ਮਨ ਬਣਾ ਕੇ ਆ ਜੇ ਤੇ trolley ਪਾ ਕੇ ਲੈ ਜੇ।
ਠੀਕ ਹੈ। ਤੇ ਬਾਕੀ ਵੀ ਵੱਡੀ ਗੱਲ ਇਹ ਵੀ ਆ ਨਾ ਵੀ ਐ ਨਾ ਸੋਚੇ ਵੀ ਇਦੋਂ ਹੋਰ ਘਟ ਜੂਗਾ,
ਹਾਂ, ਇਦੋਂ ਹੋਰ ਘੱਟ ਜੂਗਾ ਜੀ। ਅਗਲਾ ਵਿੱਚ ਵਿੱਚ ਬੰਦੇ ਆਉਂਦੇ ਆ ਜੀ, ਗੱਡੀ ਦਾ ਤੇਲ ਫੂਕ ਕੇ ਆਉਂਦੇ ਆ, ਕਹਿੰਦੇ ਅੱਸੀ ਹਜ਼ਾਰ ਲਓ, ਨੱਬੇ ਹਜ਼ਾਰ ਲੈ ਲਓ ਜੀ, ਉਹ ਬੰਦੇ ਆਉਣ ਦੀ ਖੇਚਲਾ ਨਾ ਕਰਨ।
ਰੇਟ ਜਿਹੜਾ ਲਾਸਟ ਹੀ ਆ, ਰੇਟ ਲਾਸਟ ਆ, ਤੇ ਮਾਨਤਾਨ ਥੋੜਾ ਮੋਟਾ ਸਮਾਨ ਹੋ ਜੂ ਆ ਜਾਂਦਾ।
ਹਾਂ, ਰੇਟ ਲਾਸਟ ਹੀ ਆ। ਹਾਂ, ਮਾਨ ਤਾਨ ਕਰ ਦਿਆਂਗੇ, ਥੋੜਾ ਮੋਟਾ ਕਰ ਦਿਆਂਗੇ ਜੀ।
ਠੀਕ ਹੈ, ਉਹਨਾਂ ਕੁ ਸੋਚ ਲੈਣ।
ਹਾਂਜੀ, ਉਹ ਸੋਚ ਲੈਣ ਜੀ।
ਠੀਕ ਹੈ ਜੀ, ਠੀਕ ਆ। ਤਾਂ ਇੱਕ ਇਕੱਤੀ ਦੀ ਆ ਤੁਹਾਡੀ ਲਾਸਟ ਹੈ, ਜੈਸ ਨੂੰ ਆ।
ਹਾਂਜੀ, ਇਕੱਤੀ ਲਾਸਟ ਜੀ, ਜੈਸ ਨੂੰ ਆ ਜੀ।
ਠੀਕ ਹੈ ਜੀ। ਹੁਣ ਤੁਹਾਨੂੰ ਦੂਜੀ trolley ਦਿਖਾਉਣੇ ਆ, ਇਹਦੇ ਬਾਰੇ ਦਿਓ ਵੀ ਜਾਣਕਾਰੀ।
ਇਹ trolley ਜੀ ਬਿਨਾਂ ਰੰਗ ਤੋਂ ਆ ਜੀ।
ਅੱਛਾ ਜੀ, ਰੰਗ ਕਿਉਂ ਨਹੀਂ ਕਰਾਇਆ ਜੀ ਅਜੇ?
ਇਹ ਰੰਗ ਤੋਂ ਜੀ ਕਈ ਬੰਦੇ ਬਿਨਾਂ ਰੰਗ ਤੋਂ ਕਹਿ ਦਿੰਦੇ ਆ ਕਿ ਇਸ ਰੰਗਾਂ ਦੀ ਮਰਜ਼ੀ ਨਾਲ ਕਰਾਵਾਂਗੇ।
ਕੋਈ ਡਿਜ਼ਾਈਨ ਵਗੈਰਾ ਪਾਉਣਾ ਹੁੰਦਾ?
ਹਾਂ, ਡਿਜ਼ਾਈਨ ਵਗੈਰਾ, ਹਾਂਜੀ, ਤੇ ਇਹ ਬਿਨਾਂ ਰੰਗ ਤੋਂ ਮਿਲ ਜੂਗੀ ਜੀ।
ਅੱਛਾ ਅੱਛਾ,
ਤੇ ਰੰਗ ਕਰਾ ਕੇ ਆਖੂਗਾ ਜੀ, ਫਿਰ ਰੇਟ ਇਹਦਾ ਹੋਰ ਹੋਊਗਾ ਜੀ। ਬਿਨਾਂ ਰੰਗ ਤੋਂ ਕਿਵੇਂ ਹੁਣ trolley ਖੜੀ ਅੱਜ ਦੀ ਘੜੀ ਮੰਡੀ ਤੇ ਇਹ।
ਠੀਕ ਹੈ ਜੀ। ਆਹ ਬਹੁਤ ਸੋਹਣਾ ਇਹਦਾ ਡਿਜ਼ਾਈਨ ਲਾਇਆ ਨਾ, ਆਹ ਕੂੜੇ ਵਗੈਰਾ, ਜਾਲੀਆਂ ਜੂਲੀਆਂ, ਤੇ ਬਾਕੀ ਰੰਗ ਜਿੰਨਾ ਵੀ ਸ਼ੌਂਕ ਨਾਲ ਕਰਾਉਣਾ ਮਿੱਤਰੋ ਤੁਸੀਂ ਕਰਾ ਸਕਦੇ ਹੋ।
ਹਾਂਜੀ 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 ਹਾਂਜੀ।
ਤੇ ਜਿਵੇਂ ਆਣਾ ਉੱਤੇ ਹੁਣ ਦਾਣੇ ਆ ਨਾ ਮਸ਼ੀਨ ਦੇ ਉੱਤੇ ਚੜ੍ਹਨਾ ਚੁੜਨਾ, ਉੱਤੋਂ ਆ ਪੌੜੀ ਵਗੈਰਾ ਲੱਗੀ ਆ, ਤਾਂ ਬੜੀਆਂ ਸ਼ੌਂਕ ਨਾਲ ਰੀਝਾਂ ਨਾਲ ਟਰਾਲੀਆਂ ਬਣਾਈਆਂ ਨਾ।
ਇਹ trolley ਜੀ ਰਾਜਸਥਾਨ 'ਚ ਚੱਲਦੀ ਹੈ ਜੀ, ਵਿਚਾਲੇ ਤਿੰਨ ਸਰਗਿਆਂ ਵਾਲੀ ਜੀ ਇਹ।
ਅੱਛਾ ਜੀ,
ਇਹਨੂੰ ਰਾਜਸਥਾਨ ਦੇ ਮਤਲਬ ਗਾਹਕ ਬਹੁਤ ਪਸੰਦ ਕਰਦੇ ਜੀ ਆਹ trolley ਨੂੰ। ਇਹਦੇ ਤਿੰਨ ਸਰਗੇ ਪਾਏ ਜਾਂਦੇ ਆ ਵਿਚਾਲੇ ਜੀ।
ਅੱਛਾ ਅੱਛਾ ਜੀ, ਠੀਕ ਹੈ।
ਬਾਕੀ ਇਹਦੇ ਬੱਤਾ ਵੀ ਡੇਢ ਕਿਲੋ ਆ ਲੱਗਿਆ ਜੀ ਥੱਲੋਂ, ਆਹ ਚੈਨਰ ਨਾ ਆਹ ਚੀਜ਼ਾਂ ਇਹਦੇ ਹੈਵੀ ਲੱਗੀਆਂ ਹੋਈਆਂ ਜੀ ਆਹ ਬੱਤੇ ਆਹ ਜੀ।
ਅੱਛਾ ਅੱਛਾ ਵੀ ਆ ਹੈਵੀ ਆ। ਬਾਕੀ trolley ਦਾ ਮਿੱਤਰੋ ਉਹ ਹੀ ਪਤਾ ਲੱਗੀ ਜਾਂਦਾ ਆਪਾਂ ਨੂੰ, ਵਜਨ ਬਹੁਤ ਆ।
ਹਾਂਜੀ, ਇਹ ਹੈਵੀ ਲੱਗੇ।
ਪੰਪ ਇਹਦੇ ਕਿਹੜਾ ਜੀ?
ਹਾਂਜੀ, ਚਾਰ ਪੰਪ ਪੰਦਰਾਂ ਟਨ ਦਾ ਜੀ, ਚਾਰ ਇੰਚੀ ਹਿੱਸਾ ਲੱਗਿਆ ਜੀ, ਤੇ ਕੜੇ ਵਾਲੇ ਰਿੰਬਾ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਅੱਛਾ, ਕੜੇ ਵਾਲੇ ਰਿੰਬਾ।
ਹਾਂਜੀ, ਕੜੇ ਵਾਲੇ ਰਿੰਬਾ ਜੀ।
ਠੀਕ ਹੈ ਜੀ, ਠੀਕ ਹੈ। ਤਾਂ ਡਈ ਵਗੈਰਾ ਵੀ ਬਹੁਤ ਹੈਵੀ ਹੈ ਨਾ, ਤੇ ਲੱਗਦਾ ਇਹ ਟਰਾਲੇ ਟਾਈਪ ਹੀ ਆ ਹੈ, ਡੱਕ ਪੂਰੀ ਦਿੰਦਾ।
ਤੇ ਹਾਂਜੀ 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 ਹਾਂਜੀ। ਬਾਕੀ ਆਹ ਦੇਖੋ ਜੀ, ਆਪਣਾ ਪਾਈਪ ਇਹਦੇ ਵਿੱਚ ਹੋ ਜਾਂਦੀ ਜੀ ਇਹਦੇ। ਕੱਲ ਨੂੰ ਮੰਨ ਲਾ ਕੋਈ trolley ਮੰਗ ਕੇ ਲੈ ਕੇ ਆਂਦਾ ਆਪਣੀ ਜੀ, ਉੱਤੋਂ ਜਿੰਦਾ ਲੱਗ ਜੂ, ਆਈ ਨਹੀਂ ਅਗਲਾ tractor ਦਾ ਤੇਲ ਬਦਲ ਦੂ ਆਪਣਾ, ਨਵੇਂ tractor ਹੁੰਦੇ ਆ ਜੀ।
ਹੂੰ ਹੂੰ ਉੱਤੇ ਲੌਕ ਲੱਗ ਜੂ।
ਹਾਂ, ਲੌਕ ਲੱਗ ਜੂ ਤਾਂ ਜੀ।
ਲਓ ਵੀ ਮਿੱਤਰੋ, ਇਹ ਵੀ ਪੱਕਾ ਕੰਮ ਆ ਹੈ।
ਹਾਂਜੀ
ਤਾਂ ਪੌੜੀ ਵਗੈਰਾ ਇੱਧਰ ਵੀ ਲੱਗੀ ਹੈ ਇਹਦੇ, ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਤਾਂ ਇਹਦਾ ਵੀ ਡਾਲੇ ਦਾ ਕੀ ਸਿਸਟਮ ਹੈ, ਕਿੱਧਰ ਨੂੰ ਖੁੱਲਦਾ?
ਇਹ ਵੀ ਦੋਨੇ ਪਾਸੇ ਖੋਲ੍ਹਣਾ ਡਾਲਾ ਜੀ।
ਅੱਛਾ ਜੀ, ਦੋਨੇ ਪਾਸੇ ਖੁੱਲਦਾ।
ਹਾਂ, ਦੋਨੇ ਸਾਈਡ ਖੁੱਲਦਾ ਜੀ।
ਠੀਕ ਹੈ ਜੀ, ਠੀਕ ਆ। ਇਹਦੀ ਇਹਦੀ ਲੰਬਾਈ ਚੌੜਾਈ?
ਇਹ trolley ਇਹ ਵੀ ਲੰਬਾਈ ਹੈਗੀ ਗਿਆਰਾਂ ਫੁੱਟ ਜੀ, ਛੇ ਫੁੱਟ ਚੌੜੀ ਹੈ ਜੀ, ਸਵਾ ਦੋ ਫੁੱਟ ਉੱਚੀ ਹੈ ਜੀ ਬਾਡੀ ਇਹਦੀ,
ਅੱਛਾ, ਤੇ ਉੱਤੇ ਤਿੰਨ ਫੁੱਟ ਇਹ ਆ।
ਤਿੰਨ ਫੁੱਟ ਤਾਂ ਬੈੱਡ ਆ ਜੀ। ਤਾਂ ਟੋਪੀ ਲਾ ਕੇ ਜੀ ਤੂੜੀ ਵਾਲੀ ਮਸ਼ੀਨ ਤੇ ਇਹ ਵਧੀਆ ਕੰਮ ਦੇਊਗੀ ਜਾਲੀ ਜੀ।
ਠੀਕ ਹੈ ਜੀ, ਠੀਕ ਹੈ। ਮੰਨ ਕੇ ਚੱਲੋ ਵੀ trolley ਇੱਕ ਤੇ ਕੰਮ ਦੋ ਦੇ ਦੂ, ਕੰਮ ਐ ਦੋ ਦੇ ਦੂਗੀ ਮਿੱਤਰੋ ਵੀ ਉੱਤੇ ਇਹਦੇ ਹੁਣ ਇੱਕ ਫੱਟ ਹੋਰ ਲੱਗ ਗਿਆ ਤਾਂ ਜਾਲੀ ਖੋਲਣ ਦੀ ਕੋਈ ਜ਼ਰੂਰਤ ਨਹੀਂ, ਇਸੇ ਉੱਤੇ ਸਰ ਜੂ।
ਹਾਂਜੀ, ਨਾਲੇ ਦਾਣੇ ਨਹੀਂ ਖੋਲਣ ਦੀ ਕੋਈ ਜ਼ਰੂਰਤ ਨਹੀਂ ਜੀ। ਤਾਂ ਹੀ ਸੱਤ ਹਜ਼ਾਰ ਰੁਪਏ ਉੱਤੇ ਹੋਰ ਲੱਗੂਗਾ ਜੀ, ਤਾਂ ਇਹਦੇ ਤਾਂ ਜਾਲੀ ਲੱਗ ਜੂ ਟੋਪੀ ਵਾਲੀ ਜੀ। ਤਾਂ ਤੂੜੀ ਵਾਲੀ ਮਸ਼ੀਨ ਤੇ ਲਾਉਣੀ ਹੈ ਜੀ ਕਣਕ ਢੋ ਕੇ ਆਪਾਂ ਉਹਦੀ, ਤੇ ਉਹਦੇ ਕੰਮ ਦੇਊਗੀ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤਾਂ ਲੋਹਾ ਕਿਹੜੀ ਕੰਪਨੀ ਦਾ ਵਰਤਦੇ ਹੋ ਫਿਰ?
ਇਹ ਲੋਹਾ ਜੀ ਮਤਲਬ ਸਿੰਪਲ ਹੀ ਹੁੰਦਾ ਜੀ, ਕਾਮਧੇਨੂ ਦਾ ਜੀ, ਬਾਂਸਲ ਦਾ ਜੀ, ਜਿੰਦਲ ਦਾ ਜੀ, ਐਮ ਸੀ ਦਾ ਜੀ।
ਅੱਛਾ, ਐਮ ਸੀ ਦਾ।
ਹਾਂ,
ਠੀਕ ਹੈ ਜੀ, ਠੀਕ ਹੈ। ਵਜਨ ਕਿੰਨਾ ਦੱਸਿਆ ਸੀ?
ਇਹਦਾ ਵਜਨ ਜੀ ਸਾਢੇ ਪੰਦਰਾਂ ਕੁਇੰਟਲ ਦੇ ਆਸ-ਪਾਸ ਹੋਊਗਾ ਜੀ ਇਹਦਾ।
ਅੱਛਾ ਅੱਛਾ ਜੀ। ਆ ਫਿਰ ਇਹ ਤੇ ਵੀ ਅੱਡ ਹੈ ਨਾ ਖਰਚਾ ਤਾਂ ਇਹ ਤੇ ਵੀ ਲੱਗਦਾ।
ਹਾਂਜੀ, ਇਹ ਫਿਰ ਡਿਜ਼ਾਈਨਿੰਗ ਹੁੰਦੀ ਹੈ ਜੀ ਇਹ।
ਠੀਕ ਹੈ, ਠੀਕ ਹੈ।
ਤਾਂ ਮੰਨ ਲਓ ਜਿਹੜਾ ਉਹ ਰੱਖਿਆ, ਉਹ ਤੂੜੀ ਵਾਲੀ trolley ਵਾਸਤੇ ਰੱਖਿਆ ਹੈ।
ਹਾਂ, ਤੂੜੀ ਵਾਲੀ trolley ਵਾਸਤੇ ਰੱਖਿਆ ਜੀ, ਜੇ ਕਿਸੇ ਮੰਨ ਲਾ ਕਿਸਾਨ ਨੇ ਤੂੜੀ ਵਾਲੀ trolley ਦੇ ਵੀ ਕੰਮ ਲੈਣਾ, ਉਹ ਵੀ ਦੇਊਗੀ ਆਪਾਂ ਨੂੰ।
ਠੀਕ ਹੈ ਜੀ, ਬਹੁਤ ਲੰਮੀ ਸੋਚ ਰੋਕ ਕੇ ਬਣਾਈਆਂ ਹੋਈਆਂ ਟਰਾਲੀਆਂ ਮਿੱਤਰੋ ਇਹ।
ਹਾਂਜੀ ਹਾਂਜੀ।
ਤਾਂ ਫਿਰ ਬਈ ਇਹਦਾ ਕੀ ਰੇਟ ਰੱਖਿਆ ਹੋਇਆ?
ਇਹਦਾ ਰੇਟ ਵੀ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ। ਇਹ ਤੁਹਾਨੂੰ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ trolley ਦੇ ਦਾਂਗੇ ਜੀ ਆਪਾਂ ਜੀ, ਐਵੇਂ ਚੱਕਰ ਜੀ, ਬਿਨਾਂ ਰੰਗ ਤੋਂ ਜੀ।
ਇੱਕ ਬਿਨਾਂ ਰੰਗ ਤੋਂ ਇੱਕ ਪੈਂਤੀ ਦੀ ਆ,
ਇੱਕ ਪੈਂਤੀ ਦੀ ਹੈ ਜੀ। ਇਹ ਵਜਨ ਚ ਭਾਰੀ ਹੈ ਜੀ ਉਹਦੇ ਨਾਲੋਂ ਜੀ।
ਤੀਹ ਦੀ ਨਹੀਂ ਹੁੰਦੀ, ਇੱਕ ਤੀਹ ਦੀ
ਕੋਈ ਨਹੀਂ, ਤੁਹਾਡੀ ਵੀਡੀਓ ਦੇਖ ਕੇ ਆਊਗਾ, ਕਰ ਦਿਆਂਗੇ ਮਾਨਤਾਨ ਜੀ।
ਚੰਗਾ ਕਰ ਦਿਓਗੇ।
ਹਾਂ, ਦੇ ਦਿਆਂਗੇ ਜੀ।
ਠੀਕ ਹੈ, ਲਓ ਵੀ ਮਿੱਤਰੋ, ਆਪਣਾ ਚੈਨਲ ਦਾ ਨਾਮ ਲੈ ਲੈਣਾ ਬਾਈਆਂ ਕੋਲੇ ਤੇ ਤੁਹਾਨੂੰ ਇਹੀ ਟਰਾਲੀਆਂ ਜਾਇਜ਼ ਰੇਟ ਦੇ ਵਿੱਚ ਦਵਾ ਸਕਦੇ ਹਾਂ ਆਪਾਂ। ਤੇ ਬਾਕੀ ਫੋਨ ਨੰਬਰ?
ਪਚਾਨਵੇਂ ਅੱਠ ਸੌ ਪਚਾਸੀ ਜੀ, ਚੁਤਾਲੀ ਦੋ ਸੌ ਨੌ ਜੀ।
ਠੀਕ ਹੈ ਜੀ। ਤਾਂ ਮਿੱਤਰੋ, ਜਿਹੜਾ ਤੁਸੀਂ ਫੋਨ ਨੰਬਰ ਚੱਲਦਾ ਦੇਖੀ ਜਾਂਦੇ ਹੋ, ਸਿੱਧੀ ਮਾਲਕ ਵੀਰਾਂ ਨਾਲ ਗੱਲਬਾਤ ਕਰ ਸਕਦੇ ਹੋ।
ਜੀ
ਜੇਕਰ ਵੀ ਤੁਸੀਂ ਬਿਜ਼ਨਸ ਵਗੈਰਾ ਵੀ ਕਰਨਾ ਚਾਹੁੰਦੇ ਹੋ, ਜਿਵੇਂ ਤੁਸੀਂ ਦੱਸਿਆ ਨਾ ਰਾਜਸਥਾਨ ਦੇ ਵਿੱਚ ਇਹ ਫੇਮਸ ਆ ਤੁਹਾਡੀਆਂ ਟਰਾਲੀਆਂ ਦਾ, ਜਿਵੇਂ ਇਹ ਤਿੰਨ ਸਰਗੀਆਂ ਵਾਲੀਆਂ ਦੱਸੀਆਂ, ਕੋਈ ਬਿਜ਼ਨਸ ਕਰਨਾ ਚਾਹੁੰਦਾ ਰਾਜਸਥਾਨ 'ਚ ਟਰਾਲੀਆਂ ਇੱਧਰੋਂ ਲੈ ਜਾ ਕੇ ਉੱਧਰੋਂ ਸੇਲ ਕਰਨਾ ਚਾਹੁੰਦਾ, ਤਾਂ ਉਹ ਵੀ ਤੁਹਾਡੇ ਨਾਲ ਗੱਲਬਾਤ ਕਰ ਸਕਦਾ।
ਹਾਂਜੀ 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 ਹਾਂਜੀ, ਕਨੈਕਟ ਕਰੇ ਜੀ।
ਠੀਕ ਹੈ ਜੀ।